ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਕਰਾਂਗੇ ਝੋਨੇ ਦੀ ਵੈਰਾਈਟੀ ਪੀ ਆਰ ਇੱਕ ਸੌ ਛੱਬੀ ਬਾਰੇ। ਇਸ ਕਿਸਮ ਦਾ ਝਾੜ ਦੋ ਤਿੰਨ ਗਲਤੀਆਂ ਕਰਕੇ ਘਟ ਜਾਂਦਾ ਹੈ। ਇਹਨਾਂ ਗਲਤੀਆਂ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਤਜਰਬੇ ਕਰਕੇ ਡਾਟਾ ਸਾਂਝਾ ਕੀਤਾ ਗਿਆ ਹੈ। ਇਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ। ਜੇਕਰ ਆਪਾਂ ਇਹ ਗਲਤੀਆਂ ਨਹੀਂ ਕਰਦੇ ਤਾਂ ਪੀ ਆਰ ਇੱਕ ਸੌ ਛੱਬੀ ਦਾ ਝਾੜ ਆਪਾਂ ਬੱਤੀ ਤੋਂ ਲੈ ਕੇ ਪੈਂਤੀ ਕੁਇੰਟਲ ਲੈ ਸਕਦੇ ਹਾਂ। ਇਹ ਕਿਸਮ ਪਿਛਲੇ ਕਈ ਸਾਲਾਂ ਤੋਂ ਕਿਸਾਨਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ। ਪਿਛਲੇ ਸਾਲ ਮਾਰਕੀਟ ਦੀ ਦਿੱਕਤ ਆ ਗਈ ਸੀ, ਪਰ ਇਸ ਵਾਰ ਸਰਕਾਰ ਦੇ ਜ਼ੋਰ ਦੇਣ ਤੇ ਫਿਰ ਕਿਸਾਨਾਂ ਵੱਲੋਂ ਇਸ ਦੀ ਲਵਾਈ ਵੱਡੇ ਪੱਧਰ ਤੇ ਕੀਤੀ ਗਈ ਹੈ। ਪਿਛਲੇ ਦੋ ਸਾਲਾਂ ਤੋਂ ਪੀ ਆਰ ਇੱਕ ਸੌ ਛੱਬੀ ਕਿਸਮ ਥੱਲੇ ਰਕਬਾ ਬਿਆਲੀ ਤੋਂ ਤਰਤਾਲੀ ਪ੍ਰਤੀਸ਼ਤ ਆ ਰਿਹਾ ਹੈ, ਜੋ ਕਿ ਦੂਜੀਆਂ ਸਾਰੀਆਂ ਕਿਸਮਾਂ ਨਾਲੋਂ ਵੱਧ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਪਹਿਲਾ ਸਫਲ ਤਜਰਬਾ ਜੋ ਕੀਤਾ ਗਿਆ, ਪਨੀਰੀ ਨੂੰ ਖੇਤ ਵਿੱਚ ਕਿੰਨੇ ਦਿਨ ਦੀ ਲਾਈਏ? ਜੇ ਪਨੀਰੀ ਆਪਾਂ ਸਹੀ ਟਾਈਮ ਵੀਹ ਤੋਂ ਪੱਚੀ ਦਿਨ ਤੇ ਖੇਤ ਵਿੱਚ ਲਾਉਂਦੇ ਹਾਂ ਤਾਂ ਆਪਾਂ ਪੂਰਾ ਝਾੜ ਪੈਂਤੀ ਕੁਇੰਟਲ ਲੈ ਸਕਦੇ ਹਾਂ। ਜੇਕਰ ਇਸੇ ਪਨੀਰੀ ਨੂੰ ਦਸ ਦਿਨ ਆਪਾਂ ਲੇਟ ਲਾ ਜਾਂਦੇ ਹਾਂ, ਪੈਂਤੀ ਦਿਨ ਦੀ ਪਨੀਰੀ ਆਪਾਂ ਖੇਤ ਵਿੱਚ ਲਾਉਂਦੇ ਹਾਂ, ਤਾਂ ਆਪਣਾ ਝਾੜ ਘਟ ਕੇ ਬੱਤੀ ਕੁਇੰਟਲ ਚਾਰ ਪੁਆਇੰਟ ਰਹਿ ਜਾਂਦਾ ਹੈ। ਜੇਕਰ ਪਨੀਰੀ ਉਸ ਤੋਂ ਵੀ ਲੇਟ, ਦਸ ਦਿਨ ਹੋਰ ਲੇਟ, ਪੰਤਾਲੀ ਦਿਨ ਤੇ ਲਾ ਜਾਂਦੇ ਹਾਂ ਤਾਂ ਝਾੜ ਹੋਰ ਘਟ ਕੇ ਅਠਾਈ ਕੁਇੰਟਲ ਚਾਰ ਪੁਆਇੰਟ ਰਹਿ ਜਾਂਦਾ ਹੈ। ਇਸ ਲਈ ਆਪਾਂ ਜੇਕਰ ਪਨੀਰੀ ਜ਼ਿਆਦਾ ਲੇਟ ਕਰਾਂਗੇ ਤਾਂ ਆਪਾਂ ਨੂੰ ਬਹੁਤ ਵੱਡਾ ਲਾਸ ਇਸ ਦੇ ਵਿੱਚ ਪੈਣਾ ਹੈ। ਇਸ ਲਈ ਆਪਾਂ ਪਨੀਰੀ ਦੀ ਬਿਜਾਈ ਅਗਲੇ ਖੇਤ ਵਿਹਲੇ ਹੋਣ ਦੇ ਟਾਈਮ ਦੇ ਨਾਲ ਹੀ ਕਰੀਏ। ਦੂਜਾ ਜਿਹੜਾ ਸਫਲ ਤਜਰਬਾ ਯੂਨੀਵਰਸਿਟੀ ਵੱਲੋਂ ਕੀਤਾ ਗਿਆ, ਪਨੀਰੀ ਪੁੱਟ ਕੇ ਖੇਤਾਂ ਵਿੱਚ ਕਿਸ ਟਾਈਮ ਤੇ ਲਾਈਏ? ਇਸ ਦੇ ਵਿੱਚ ਪੰਜ ਜੁਲਾਈ ਤੋਂ ਲੈ ਕੇ ਪੰਦਰਾਂ ਜੁਲਾਈ ਵਿਚਕਾਰ ਆਪਾਂ ਜੇਕਰ ਟਰਾਂਸਪਲਾਂਟ ਕਰਦੇ ਹਾਂ ਤਾਂ ਸਭ ਤੋਂ ਵੱਧ ਝਾੜ ਇਹਨਾਂ ਦਸ ਦਿਨਾਂ ਦੇ ਵਿੱਚ ਮਿਲਦਾ ਹੈ ਤੇ ਇੱਥੇ ਆਪਾਂ ਨੂੰ ਝਾੜ ਵੀ ਵੱਧ ਮਿਲਦਾ ਹੈ ਤੇ ਬਿਮਾਰੀਆਂ ਵੀ ਘੱਟ ਆਉਂਦੀਆਂ। ਜੇਕਰ ਆਪਾਂ ਪੰਦਰਾਂ ਜੁਲਾਈ ਤੋਂ ਲੇਟ ਹੋ ਜਾਂਦੇ ਹਾਂ ਲਾਉਣ ਦੇ ਵਿੱਚ ਤਾਂ ਆਪਾਂ ਨੂੰ ਮਾਰਕੀਟ ਦੇ ਵਿੱਚ ਦਿੱਕਤ ਆ ਜਾਂਦੀ ਹੈ ਤੇ ਉਦੋਂ ਦਾਣਿਆਂ ਦੇ ਵਿੱਚ ਸਿੱਲ ਜ਼ਿਆਦਾ ਰਹਿ ਜਾਂਦੀ ਹੈ। ਇਸ ਲਈ ਆਪਾਂ ਪੰਜ ਤੋਂ ਪੰਦਰਾਂ ਜੁਲਾਈ ਦੇ ਵਿਚਕਾਰ ਪੀ ਆਰ ਇੱਕ ਸੌ ਛੱਬੀ ਦੀ ਟਰਾਂਸਪਲਾਂਟ ਖੇਤਾਂ ਦੇ ਵਿੱਚ ਜ਼ਰੂਰ ਕਰੀਏ। ਜੋ ਤੀਜਾ ਤਜਰਬਾ ਖੇਤਾਂ ਦੇ ਵਿੱਚ ਖਾਦ ਪਾਉਣ ਦਾ ਕੀਤਾ ਗਿਆ, ਜਿਹੜੇ ਝੋਨੇ ਨੂੰ ਖਾਦ ਲਵਾਈ ਤੋਂ ਸੱਤ, ਇੱਕੀ ਤੇ ਬਿਆਲੀ ਦਿਨ ਤੇ ਪਾਈ ਗਈ ਸੀ, ਉਸ ਦੇ ਖੇਤਾਂ ਦਾ ਝਾੜ ਅਠਾਈ ਪੁਆਇੰਟ ਇੱਕ ਆਇਆ। ਜਦੋਂ ਕਿ ਦੂਜਾ ਤਜਰਬਾ ਖਾਦ ਦਾ ਲਵਾਈ ਤੋਂ ਸੱਤ, ਇੱਕੀ ਤੇ ਪੈਂਤੀ ਦਿਨ ਤੇ ਪਾਈ ਗਈ, ਉਸ ਦਾ ਝਾੜ ਤੀਹ ਕੁਇੰਟਲ ਤਿੰਨ ਪੁਆਇੰਟ ਆਇਆ। ਖਾਦ ਸਹੀ ਟਾਈਮ ਤੇ ਪਾਉਣ ਨਾਲ ਹੀ ਆਪਾਂ ਦੋ ਤੋਂ ਤਿੰਨ ਕੁਇੰਟਲ ਦੇ ਕਰੀਬ ਝਾੜ ਵਿੱਚ ਵਾਧਾ ਕਰ ਰਹੇ ਹਾਂ। ਇਸ ਲਈ ਆਪਾਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਤੇ ਆਪਾਂ ਝਾੜ ਦੇ ਵਿੱਚ ਵਾਧਾ ਕਰ ਸਕਦੇ ਹਾਂ। ਤੇ ਬਾਕੀ ਪੀ ਆਰ ਇੱਕ ਸੌ ਛੱਬੀ ਜਿਹੜੀ ਕਿਸਮ ਹੈ, ਇਹਦਾ ਝਾੜ ਪ੍ਰਤੀ ਦਿਨ ਦੇ ਹਿਸਾਬ ਨਾਲ ਵੀ ਸਾਰੀਆਂ ਕਿਸਮਾਂ ਨਾਲੋਂ ਵੱਧ ਆਉਂਦਾ ਹੈ। ਇਸ ਲਈ ਆਪਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਤੇ ਆਪਾਂ ਝਾੜ ਪੂਰਾ ਪੀ ਆਰ ਇੱਕ ਸੌ ਛੱਬੀ ਤੋਂ ਲੈ ਸਕਦੇ ਹਾਂ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।